ਮੋਹਾਲੀ ਦੇ ਫੇਜ਼ 10 ਵਿਖੇ ਬੇਖੌਫ ਲੁਟੇਰਿਆਂ ਵੱਲੋਂ ਬੰਦੂਕ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਲੁੱਟ ਦੀ ਸਾਰੀ ਵਾਰਦਾਤ ਹੋਈ ਉਧਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ। ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋਏ ਹਥਿਆਰਬੰਦ ਲੁਟੇਰੇ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਗਿਆ।
ਮੋਹਾਲੀ ਦੇ ਵਿੱਚ ਜਵੈਲਰ ਨਾਲ ਹੋਈ ਹੈ, ਬੜੀ ਦੁਖਦਾਈ ਹੈ ਔਰ ਬੜੀ ਨਿੰਦਣਯੋਗ ਹੈ ਕਿ ਇਸ ਤਰ੍ਹਾਂ ਦੁਕਾਨਾਂ ਦੇ ਉੱਤੇ ਜਿਹੜੀ ਉਹ ਦਿਨ ਦਿਹਾੜੇ ਉਹ ਲੁੱਟ ਹੋਈ ਹੈ, ਬਹੁਤ ਮਾੜੀ ਗੱਲ ਹੈ। ਔਰ ਜਿਹੜੇ ਦੁਕਾਨਦਾਰ ਹੈ ਉਹ ਬੜੇ ਸਦਮੇ 'ਚ ਹੈ। ਮੈਂ ਹੁਣੇ ਮਿਲ ਕੇ ਆਇਆ ਉਹਨਾਂ ਨੂੰ ਅਤੇ ਦਹਿਸ਼ਤ ਨੂੰ ਫੀਲ ਕਰ ਰਹੇ ਹੈ ਸਾਰਾ ਪਰਿਵਾਰ ਹੀ ਵੀ ਇਹ ਮਾੜੀ ਘਟਨਾ। ਇਹਦੇ ਨਾਲ ਜਿਹੜਾ ਇੱਕ ਸਵਾਲ ਉੱਠਦਾ ਕਿ ਪ੍ਰਸ਼ਾਸਨਿਕ ਕੁਛ ਨਾ ਕੁਛ ਕਮੀਆਂ ਜਿਹੜੀਆਂ ਰਹਿੰਦੀਆਂ, ਕਿਉਂਕਿ ਸੁਰੱਖਿਆ ਦਾ ਮਾਹੌਲ ਪੰਜਾਬ ਦੇ ਅੰਦਰ ਦਿਨ ਬ ਦਿਨ ਹੋਰ ਬੱਤਰ ਤੋਂ ਬੱਤਰ ਹੁੰਦਾ ਜਾ ਰਿਹਾ, ਜਿਹੜਾ ਪ੍ਰਸ਼ਾਸਨ ਨੂੰ ਧਿਆਨ ਇਸ ਦੇ ਉੱਤੇ ਦੇਣਾ ਚਾਹੀਦਾ। ਮੈਂ ਪਹਿਲਾਂ ਵੀ ਬੜੀ ਵਾਰੀ ਚਿੱਠੀਆਂ ਪਾ ਚੁੱਕਾ ਇਹਨਾਂ ਨੂੰ ਵੀ ਤੁਸੀਂ ਜਿਹੜਾ ਜਵੈਲਰਾਂ ਦਾ ਜਿਹੜਾ ਅਲੱਗ ਤੋਂ ਬਣਾਓ, ਵੀ ਜਿਹੜੀ ਸੁਰੱਖਿਆ ਦਾ ਵੀ ਕਿੱਦਾਂ ਇਹਨਾਂ ਦੀ ਸੁਰੱਖਿਆ ਨੂੰ ਬਿਹਤਰੀਨ ਕੀਤਾ ਜਾ ਸਕਦਾ, ਕਿਉਂਕਿ ਇਹੀ ਇੱਕ ਕਾਰੋਬਾਰ ਹੈ ਜਿਹੜਾ ਖੁੱਲ੍ਹਮ ਖੁੱਲ੍ਹਾ ਇੱਕ ਅਗਲੇ ਨੂੰ ਸੋਨਾ ਚੱਕ ਕੇ ਵੇਚਣਾ ਕਿਤੇ ਵੀ ਬੜਾ ਆਸਾਨ ਈਜ਼ੀ ਹੁੰਦਾ। ਔਰ ਜਵੈਲਰ ਖਾਸ ਕਰਕੇ ਮੋਹਾਲੀ ਦਾ ਔਰ ਪੰਜਾਬ ਦਾ ਬੜਾ ਈਜ਼ੀ ਟਾਰਗੇਟ ਦੇ ਉੱਤੇ ਉਹ ਨਜ਼ਰ ਆਉਂਦਾ। ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹੂੰਗਾ ਕਿ ਦੇਖੋ, ਜਵੈਲਰਾਂ ਦਾ ਨੂੰ ਬਹੁਤ ਭੈ ਦੇ ਵਿੱਚ ਕੰਮ ਕਰਨਾ ਪੈ ਰਿਹਾ, ਬੱਚੇ ਆ, ਪਰਿਵਾਰ ਆ ਉਹਨਾਂ ਦੇ, ਔਰ ਲੋਕ ਇਸ ਕਾਰੋਬਾਰ ਤੋਂ ਬਹੁਤ ਡਰ ਰਹੇ ਆ।
ਸਰ, ਕਿੰਨਾ ਨੁਕਸਾਨ ਹੈ ਜੀ ਹੁਣ ਤੱਕ, ਕਿੰਨਾ ਨੁਕਸਾਨ ਪਤਾ ਲੱਗਿਆ ਹੋਇਆ ਜੀ?
ਦੇਖੋ, ਉਹਨਾਂ ਦੇ ਦੱਸਣ ਮੁਤਾਬਕ, ਮੈਂ ਤਾਂ ਹੁਣੇ ਤੁਹਾਡੇ ਸਾਹਮਣੇ ਮੈਂ ਵੀ ਹੁਣੇ ਹੀ ਪਹੁੰਚਿਆ, ਉਹਨਾਂ ਨੇ ਦੱਸਿਆ ਕਿ ਕਾਫੀ ਕੁਝ ਚੀਜ਼ਾਂ ਉਹਨਾਂ ਦੀਆਂ ਗਈਆਂ, ਪਰ ਉਹਨਾਂ ਨੇ ਹਾਲੇ ਤੋਲ ਮੋਲ ਹਾਲੇ ਕੀਤਾ ਨਹੀਂ ਵੀ ਕਿੰਨਾ ਕੁ ਵੇਟ, ਕਿੰਨਾ ਚੀਜ਼ ਚਲੀ ਗਈ ਹੈ। ਬਟ ਨੁਕਸਾਨ ਤੇ ਉਹਨਾਂ ਦਾ ਹੋਇਆ ਦੁਕਾਨਦਾਰੀ।
ਕਿੰਨੇ ਕਿੰਨੇ ਆਦਮੀ ਸੀ ਜੀ? ਕਿੰਨੇ ਕਿੰਨੇ ਆਦਮੀ ਆਏ ਸੀ ਜੀ?
ਮੈਨੂੰ ਹਾਲੇ ਦੋ ਆਦਮੀ, ਪਹਿਲਾਂ ਇੱਕ ਬੰਦਾ ਆਇਆ ਕਹਿੰਦਾ, ਫਿਰ ਦੂਜਾ ਬੰਦਾ ਉਸ ਤੋਂ ਬਾਅਦ ਆਇਆ।
ਕੀ ਸਰ ਗਨ ਪੁਆਇੰਟ ਤੇ ਘਟਨਾ ਹੋਈ ਹੈ ਜੀ ਇਹ ਕੁਛ?
ਗਨ ਪੁਆਇੰਟ ਤੇ ਹੋਈ ਜੀ। ਵੀਡੀਓ ਜਿਹੜੀ ਹਾਲੇ ਇਹਨਾਂ ਨੇ ਕੱਢੀ ਨਹੀਂ, ਉਹਨਾਂ ਦਾ ਟੈਕਨੀਕਲ ਕੋਈ ਹੋਣਾ ਵੀ ਉਹ ਕੱਢਣਗੇ ਵੀਡੀਓ, ਉਹਦੇ ਤੁਹਾਨੂੰ ਆ ਜੂਗੀ ਵੀਡੀਓ, ਪਤਾ ਲੱਗ ਜੂਗਾ, ਪਰ ਹੋਈ ਗਨ ਪੁਆਇੰਟ ਦੇ ਉੱਤੇ ਹੀ ਹੈ।
ਦਿਨ ਦਿਹਾੜੇ ਸਰ ਤੁਹਾਡੀ ਮਾਰਕੀਟ ਦੇ ਵਿੱਚ ਇਹ ਕੰਮ ਹੋਣਾ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਬਹੁਤ ਦੁਖਦਾਈ ਹੈ ਜੀ, ਦੁੱਖ ਲੱਗਦਾ ਬੜਾ ਭਾਰੀ। ਕਿਸੇ ਦਾ 1 ਰੁਪਈਆ ਜ਼ਮੀਨ 'ਤੇ ਗਿਰ ਜੇ ਉਹਨੂੰ ਵੀ ਦੁੱਖ ਲੱਗਦਾ, ਪਰ ਇਹਦੇ 'ਚ ਰੁਪਈਏ ਦੇ ਨਾਲ ਨਾਲ ਆਪਣੀ ਜਾਨ ਵੀ ਜਿਹੜੀ ਜੋਖਮ ਦੇ ਵਿੱਚ ਹੈ। ਬਹੁਤ ਵੱਡੀ ਘਟਨਾ, ਕੋਈ ਛੋਟੀ ਘਟਨਾ ਨਹੀਂ। ਐਡਾ ਵੱਡਾ ਸਿਟੀ ਹੋਵੇ ਪੰਜਾਬ ਦੀ, ਜਿਹੜੀ ਇਹ ਸਭ ਤੋਂ ਵੱਡੀ ਧੜਕਣ ਹੋਵੇ, ਅੱਜ ਮੋਹਾਲੀ ਸ਼ਹਿਰ ਹੈ, ਇਹਦੇ ਵਿੱਚ ਲੁੱਟ ਹੋ ਜਾਣੀ ਕੋਈ ਛੋਟੀ ਗੱਲ ਤਾਂ ਨਹੀਂ ਹੈ, ਬਹੁਤ ਵੱਡੀ ਗੱਲ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।